ਰਸਮੀ ਤੌਰ ਦੇ ਉੱਤੇ ਸਮਾਪਤੀ ਹੋਈ ਹੈ। ਦਵਿੰਦਰ ਜੀ ਔਰ ਹਰਪ੍ਰੀਤ ਦਾ ਅੱਜ ਇਹਨਾਂ ਨੇ ਅੰਤਿਮ ਅਰਦਾਸ ਦੇ ਨਾਲ ਭੋਗ ਪਾਇਆ। ਦੋਨੋਂ ਪਰਿਵਾਰ ਬਹੁਤ ਦੁੱਖ ਦੇ ਵਿੱਚ ਨੇ। ਇਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਬੀਜੇਪੀ ਵੱਲੋਂ ਉਹਨਾਂ ਦੇ ਸਾਰੇ ਜਿਹੜੇ ਅਹੁਦੇਦਾਰ ਨੇ ਉਹਨਾਂ ਦੇ ਨਾਲ ਇਸ ਭੋਗ ਦੇ ਵਿੱਚ ਆਇਆ। ਇਸ ਤੋਂ ਮਾੜਾ ਹੋ ਨਹੀਂ ਸਕਦਾ। ਔਰ ਸਰਕਾਰਾਂ ਹੁੰਦੀਆਂ ਨੇ, ਪੁਲਿਸ ਹੁੰਦੀ ਹੈ ਲੋਕਾਂ ਦੀ ਹਿਫਾਜ਼ਤ ਲਈ, ਇੱਥੇ ਉਲਟਾ ਕੰਮ ਹੋਇਆ। ਪਰ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਿ ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ ਸਾਰੇ ਇਕੱਤਰ ਹੋ ਕੇ ਦਸ ਦਿਨ ਬੈਠੇ ਰਹੇ, ਜਦ ਤੱਕ ਥੋੜ੍ਹਾ ਬਹੁਤਾ ਕੋਈ ਇਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ, ਕੋਈ ਇਹਨਾਂ ਦੀ ਦੁੱਖ ਦੀ ਸੁਣਵਾਈ ਨਹੀਂ ਹੋਈ ਹੋਈ। ਤਾਂ ਹੁਣ ਆਸ ਹੈ ਕਿ ਅੱਗੇ ਨੂੰ ਇਹ ਸਰਕਾਰ ਇਹ ਸੋਚ ਕੇ ਚੱਲੇ ਕਿ ਇਹੋ ਜਿਹੇ ਹਾਦਸੇ ਨਾ ਹੋਣ, ਔਰ ਜੇ ਕਿਤੇ ਉੱਨੀ ਇੱਕੀ ਹੋਏ ਤਾਂ ਦਸ ਦਿਨ ਕਿਸੇ ਨੂੰ ਨਾ ਸੜਕਾਂ 'ਤੇ ਬੈਠਣਾ ਪਏ। ਪਹਿਲੇ ਹੀ ਪਾਲਿਸੀ ਬਣਾਉਣ ਕਿ ਇਹ ਇਹੋ ਜਿਹੀ ਗੱਲ ਦੀ ਨਿਆਂ ਦੇਣ ਦੇ ਲਈ ਦੇਰ ਨਾ ਕਰਨ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ।
ਸਰਕਾਰ ਨੂੰ ਇਹਦੇ ਵਿੱਚ ਕੀ ਕਮੀ ਸਮਝਦੇ ਹੋ, ਸਰਕਾਰ ਦੀ ਕੀ ਕਮੀ ਸਮਝਦੇ ਹੋ ਇਸ
ਕਮੀ ਤਾਂ ਇਹੀ ਹੈ ਕਿ ਦਸ ਦਿਨ ਲਾਤੇ ਔਰ ਉਹ ਵੀ ਤਿਆਰ ਨਹੀਂ ਸੀ ਆਪਣੇ ਮੁਲਾਜ਼ਮ ਦੇ ਉੱਤੇ। ਦੇਖੋ, ਤੁਸੀਂ ਕੋਈ ਵੀ ਹੋ, ਬੜਾ ਛੋਟਾ ਜੋ ਵੀ ਹੋਏ, ਸਭ ਦਾ ਇੱਕ ਜਮਾਂਦਰੂ ਹੱਕ ਹੈ ਕਿ ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ। ਔਰ ਇਹ ਗੱਲ ਤਾਂ ਜਾ ਕੇ ਪੂਰੀ ਹੋਈ ਜਦ ਸਾਰਾ ਇਲਾਕਾ ਇਕੱਠਾ ਹੋ ਕੇ ਸੜਕਾਂ 'ਤੇ ਬੈਠਿਆ। ਮੌਸਮ ਵੀ ਦੇਖਿਆ ਤੁਸੀਂ ਕੀ ਹੈਗਾ, ਹਾਲਤ ਕੀ ਹੋਈ, ਪਰ ਮਜਬੂਰਨ ਬੈਠਣ ਬੈਠਣਾ ਪਿਆ।
ਮੈਡਮ ਸਾਹਿਬ, ਪੰਜਾਹ ਪੰਜਾਹ ਹਜ਼ਾਰ ਦੀ ਗ੍ਰਾਂਟ ਦੇਣ ਦੀ ਗੱਲ ਕੀਤੀ ਜਾ ਰਹੀ ਵੀ ਅਸੀਂ ਕੇਸ ਬਣਾ ਕੇ ਭੇਜਾਂਗੇ ਪੰਜਾਬ ਸਰਕਾਰ ਨੂੰ।
ਪੰਜਾਹ ਪੰਜਾਹ ਲੱਖ ਰੁਪਏ।
ਦੇਖੋ, ਜੋ ਮੈਨੂੰ ਪਤਾ ਚੱਲਿਆ ਕਿ ਚਾਰ ਚਾਰ ਲੱਖ ਦਾ ਡੀਸੀ ਫੰਡ ਤੋਂ ਮਿਲਿਆ ਇਹਨਾਂ ਨੂੰ। ਔਰ ਜੇ ਇਹਨਾਂ ਨੇ ਕੋਈ ਵਾਅਦਾ ਕੀਤਾ ਹੈ, ਇਹ ਇੱਕ ਵਾਅਦਾ ਤਾਂ ਪੂਰਾ ਕਰ ਲੈਣ, ਦੂਜੇ ਤਾਂ ਇਹਨਾਂ ਨੇ ਕਈ ਕੀਤੇ ਨਹੀਂ, ਪਰ ਇਨਸਾਨੀਅਤ ਦੇ ਤੌਰ ਦੇ ਉੱਤੇ ਇਹ ਵਾਅਦਾ ਪੂਰਾ ਕਰ ਲੈਣ।
ਇੱਕ ਫੇਰ ਮੁੱਦਾ ਚੱਲ ਰਿਹਾ ਜੀ ਲੈਂਡ ਪੂਲਿੰਗ ਪਾਲਿਸੀ ਦਾ।
ਦੇਖੋ, ਲੈਂਡ ਪੂਲਿੰਗ ਦਾ ਸਖਤ ਵਿਰੋਧਤਾ,
ਜੀ।
ਆਪਣੇ ਕਿਸਾਨ ਵੀਰਾਂ ਦੇ ਨਾਲ ਪੂਰੀ ਸਾਡੀ ਸਾਡਾ ਸਾਥ, ਪਰਸਨਲ ਤੌਰ ਤੇ, ਪਾਰਟੀ ਤੌਰ ਤੇ, ਔਰ ਇਹਨਾਂ ਦੀ ਅੰਤ ਤੱਕ ਅਸੀਂ ਲੜਾਈ ਲੜਾਂਗੇ।
ਹੋਏ ਉਹਦੀ ਬਦਨਾਮੀ ਨੂੰ ਨਾ ਸਹਾਰਦੇ ਹੋਏ ਦੋ ਮਨੁੱਖਾਂ ਨੇ, ਦੋ ਕਿਰਤੀਆਂ ਨੇ ਜਿਹੜੀ ਕਿ ਆਪਣੀ ਜਾਨ ਗਵਾਈ, ਉਹ ਇੱਕ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਤੇ ਬਹੁਤ ਵੱਡਾ ਕਲੰਕ ਹੈ। ਔਰ ਉਸ ਦੇ ਇਵਜ਼ ਵਜੋਂ ਜੋ ਲੋਕਾਂ ਨੇ ਸੰਘਰਸ਼ ਕੀਤਾ, ਜੋ ਨਿਆਂ ਦੀ ਧਰਤੀ ਤੇ ਸੰਘਰਸ਼ ਕੀਤਾ, ਸਾਰੀਆਂ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਦਿਨ ਰਾਤ ਇੱਕ ਮਿਹਨਤ ਕਰਕੇ ਜਿਹੜਾ ਇਨਸਾਫ ਦਵਾਇਆ ਉਹਨਾਂ ਦੋ ਕਿਰਤੀਆਂ ਨੂੰ, ਉਹ ਵੀ ਇੱਕ ਮਿਸਾਲ ਹੈ, ਸ਼ਲਾਘਾਯੋਗ ਹੈ। ਔਰ ਮੈਂ ਸਮਝਦਾ ਵੀ ਹਾਲੇ ਜਿੱਤ ਨਹੀਂ ਹੋਈ ਹੈ, ਕਿਉਂਕਿ ਅਜੇ ਸੰਘਰਸ਼ ਅਧੂਰਾ ਹੈ। ਜੇ ਉਹ ਜਦੋਂ ਤੱਕ ਲੋਕ, ਜਿਸ ਤਰ੍ਹਾਂ ਪਹਿਲਾਂ ਤਾਲਮੇਲ ਕਮੇਟੀਆਂ ਬਣਾਇਆ ਕਰਦੇ ਸੀਗੇ, ਜਦੋਂ ਤੱਕ ਲੋਕ ਹਲਕੇ ਦੀਆਂ, ਇਲਾਕੇ ਦੀਆਂ ਤਾਲਮੇਲ ਕਮੇਟੀਆਂ ਨਹੀਂ ਬਣਾਉਂਦੇ, ਸੰਘਰਸ਼ ਲਈ ਤਾਲਮੇਲ ਕਮੇਟੀਆਂ ਨੂੰ ਤਿਆਰ ਰਹਿਣਾ ਚਾਹੀਦਾ, ਉਦੋਂ ਤੱਕ ਜਿਹੜਾ ਹੈਗਾ ਜੇ ਮਿਲੀ ਹੋਈ ਜਿਹੜੀ ਆਜ਼ਾਦੀ ਹੈ, ਉਦੋਂ ਤੱਕ ਇਹ ਸਮਝ ਲਓ ਵੀ ਅਜਾਈ ਹੀ ਜਾਊਗੀ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਹੈ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਦੇਖੋ ਗੱਲ ਇਹ ਹੈ ਕਿ ਜਿਹੜੀ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਜਿਹੜੀ ਜ਼ਮੀਨਾਂ ਨੇ, ਉਹ ਜਿਹੜੇ ਪੰਜਾਬ ਦੇ ਜਿਹੜੇ ਕਿਸਾਨ ਹੈ, ਉਹਦੀ ਜਿਹੜੀ ਜ਼ਮੀਨ ਹੈ ਉਹਦਾ ਹੱਕ ਹੈ, ਉਹ ਜ਼ਮੀਨ ਉਹ ਦਵੇ ਨਾ ਦਵੇ ਉਹਦੀ ਮਰਜ਼ੀ ਦੀ ਗੱਲ ਹੈ। ਉਹ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ, ਉਹ ਵੀ ਕੋਈ ਸੌ ਦੋ ਸੌ ਕਿੱਲਾ ਨਹੀਂ, ਉਹ ਵੀ ਸੱਤਰ ਅੱਸੀ ਹਜ਼ਾਰ ਕਿੱਲਾ ਜਿਹੜਾ ਐਕਵਾਇਰ ਕਰਨ ਜਾ ਰਹੀ ਹੈ, ਉਹ ਮੈਂ ਸਮਝਦਾ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਗੁਲਾਮੀ ਵੱਲ ਧੱਕਣ ਦੀਆਂ ਇੱਕ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਦਿੱਲੀ ਵਾਲੇ ਜਿਹੜੇ ਨੇ ਇਹ ਸਾਰਾ ਕੁਝ ਕਰਾ ਰਹੇ ਨੇ, ਜਿਹੜਾ ਕਿ ਬੜਾ ਨਿੰਦਣਯੋਗ ਹੈ। ਔਰ ਮੈਂ ਸਮਝਦਾ ਕਿ ਲੋਕ ਸੰਘਰਸ਼ ਦੇ ਵਿੱਚ ਕਿਸਾਨ ਯੂਨੀਅਨਾਂ, ਵੱਖ-ਵੱਖ ਪਾਰਟੀਆਂ ਸੰਘਰਸ਼ ਕਰਨਗੀਆਂ ਤੇ ਉਹਨਾਂ ਦੀ ਜਿਹੜੀ ਜ਼ਮੀਨ ਹੈ ਜਿਹੜੀ ਉਹਨੂੰ ਜਿਹੜੀ ਇਹ ਐਕਵਾਇਰ ਨਹੀਂ ਕਰ ਸਕਣਗੀਆਂ।